ਪੰਜਾਬ ਦੇ ਹਕੀਕਤ ਹੀਰੋ Ranjit Bawa ਤੇ Babbu Maan. ਜਿੱਥੇ ਪਾਣੀ ਨੇ ਸਭ ਕੁਝ ਲੈ ਲਿਆ, ਉੱਥੇ ਦਿਲਦਾਰਾਂ ਨੇ ਖੋਲ ਦਿੱਤਾ ਖਜ਼ਾਨਾ। ਸਿੰਗਰਾਂ ਨੇ ਹੜ੍ਹਾਂ ਵਿੱਚ ਦਿੱਤਾ ਖੁੱਲਾ ਪੈਸਾ, ਪਰ ਲੋਕ ਕਹਿੰਦੇ ਨੇ ਦਿਲਦਾਰ ਹੀ ਲੋਕਾਂ ਦੇ ਕੰਮ ਆਉਂਦੇ ਨੇ। ਆਹ ਤੇ ਦੇਖੋ ਬਾਈ, Ranjit Bawa ਤੇ Babbu Maan ਬਣੇ ਲੋਕਾਂ ਲਈ ਮਸੀਹਾ। Ranjit Bawa ਨੇ ਲਾਈਵ ਆ ਕੇ ਸ਼ੋਅ 'ਚ ਇਹ ਵੀ ਐਲਾਨ ਕੀਤਾ ਕਿ ਜਿੰਨਾ ਕੈਨੇਡਾ 'ਚ ਉਹਨਾਂ ਸ਼ੋਅ ਲੱਗਿਆ, ਜਿੰਨੀ ਇੱਥੇ ਕਮਾਈ ਹੋਊਗੀ ਉਹ ਲੋਕਾਂ ਵਿੱਚ ਦਾਨ 'ਚ ਵੰਡੀ ਜਾਊਗੀ। ਜਿੱਥੇ ਬਈ ਲੋਕ ਤਰਸ ਰਹੇ ਸੀ ਇੱਕ ਬੂੰਦ ਨੂੰ, ਉੱਥੇ ਇਹਨਾਂ ਨੇ ਦਿਲ ਖੋਲ ਕੇ ਲੋਕਾਂ ਦੀ ਮਦਦ ਕੀਤੀ। Ranjit Bawa ਨੇ ਲਾਈਵ ਸ਼ੋਅ 'ਚ ਵੀ ਇਹ ਗੱਲ ਕਹੀ ਹੈ, ਤਾਂ ਸੁਣੋ।
ਇਸ ਸ਼ੋਅ ਦਾ ਕਮਾਇਆ ਉਹ ਸਾਰਾ ਅਸੀਂ ਆਪਣੀ ਟੀਮ ਦੇ ਨਾਲ ਹੋ ਕੇ ਉਹ ਸਾਡੇ ਕਿਸਾਨ ਭਰਾਵਾਂ ਦੇ ਲਈ ਦੇਵਾਂਗੇ, ਕਿਉਂਕਿ ਅਸੀਂ ਤੁਸੀਂ ਸਾਨੂੰ ਦਿੰਦੇ ਹੋ, ਤੁਸੀਂ ਸਾਨੂੰ।
ਵੀਰੋ, ਇਹੀ ਤਾਂ ਅਸਲ ਪੰਜਾਬੀ ਆ ਜਿਹੜੇ ਦੁੱਖ ਦੇ ਵੇਲੇ ਲੋਕਾਂ ਦੇ ਕੰਮ ਆਉਂਦੇ ਨੇ। ਬਈ Babbu Maan ਨੇ ਵੀ ਇਹ ਐਲਾਨ ਕੀਤਾ, ਜਿਹੜਾ ਕੈਨੇਡਾ 'ਚ ਉਹਨਾਂ ਦਾ ਟੂਰ ਚੱਲ ਰਿਹਾ, ਉੱਥੇ ਦੀ ਜਿੰਨੀ ਕਮਾਈ ਹੋਊਗੀ ਉਹ ਲੋਕਾਂ ਵਿੱਚ ਦਾਨ ਕਰੀ ਜਾਊਗੀ। ਬਾਈ ਇਦਾਂ ਦੇ ਹੋਰ ਵੀ ਬਹੁਤ ਸਿੰਗਰ ਨੇ ਜੋ ਆਪਣੇ ਪੰਜਾਬ ਲਈ ਲੋਕਾਂ ਲਈ ਮਦਦ ਕਰ ਰਹੇ ਨੇ। ਬਾਈ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ ਕਿੰਨੀ ਸਿੰਗਰਾਂ ਨੇ ਕਿੰਨੀ ਲੋਕਾਂ ਦੀ ਮਦਦ ਕੀਤੀ ਆ। ਬਾਈ ਹੁਣ ਲੋਕ ਵੀਡੀਓ ਪਾ ਕੇ ਕਹਿ ਰਹੇ ਨੇ ਸਾਡੇ ਪਿੰਡ ਦੀ ਜੋ ਜ਼ਰੂਰਤ ਸੀ ਉਹ ਪੂਰੀ ਹੋ ਚੁੱਕੀ ਆ, ਹੁਣ ਤੁਸੀਂ ਯੂਪੀ ਹਰਿਆਣੇ ਦੀ ਵੀ ਮਦਦ ਕਰੋ। ਬਾਈ ਯੂਪੀ ਹਰਿਆਣੇ ਵਿੱਚ ਜੋ ਪੰਜਾਬੀ ਵਸ ਰਹੇ ਨੇ ਉਹ ਆਪਣੇ ਲੋਕਾਂ ਲਈ ਟਰੱਕਾਂ ਟਰਾਲੀਆਂ ਵਿੱਚ ਮਦਦ ਭੇਜ ਰਹੇ ਨੇ। ਬਾਈ ਇੱਕ ਲਾਈਕ ਕਰਨਾ ਤਾਂ ਬਣਦੀ ਹੈ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। Thank you, ਧੰਨਵਾਦ।